Color change to green.
अभी अभी बेचारे ने बोला, मैं सबको हरा दूंगा।
मैं सबको हरा दूंगा।
अरे हार गए, अरे हार गए हमारे पास।
ਪਹਿਲਗਾਮ 'ਚ ਅੱਤਵਾਦੀ ਹਮਲੇ 'ਚ ਮਾਰੇ ਗਏ ਸ਼ੁਭਮ ਦੀ ਆਖਰੀ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਮੌਜ ਮਸਤੀ ਕਰਦੇ ਦਿਖਾਈ ਦੇ ਰਹੇ ਨੇ। ਇਹ ਵੀਡੀਓ ਇੱਕ ਹੋਟਲ ਦੇ ਕਮਰੇ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਉਹ ਆਪਣੇ ਪਰਿਵਾਰ ਦੇ ਨਾਲ ਮੌਜ ਮਸਤੀ ਕਰ ਰਹੇ ਨੇ, ਤਾਸ਼ ਖੇਡ ਰਹੇ ਨੇ। ਤਾਂ ਹੱਸ ਹੱਸ ਕੇ ਗੱਲਾਂ ਕੀਤੀਆਂ ਜਾ ਰਹੀਆਂ ਨੇ, ਮੈਂ ਸਭ ਨੂੰ ਹਰਾ ਦੇਵਾਂਗਾ, ਇਹ ਜੇ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ, ਜਿਹੜੀ ਕਿ ਸਾਫ਼ ਸੁਣਾਈ ਦੇ ਰਹੀਆਂ ਨੇ। ਤਾਂ ਸ਼ੁਭਮ ਤ੍ਰਿਵੇਦੀ, ਕਾਨਪੁਰ ਦੇ ਰਹਿਣ ਵਾਲੇ ਸ਼ੁਭਮ ਤ੍ਰਿਵੇਦੀ ਦੀ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲੇ ਦੇ ਦੌਰਾਨ ਮੌਤ ਹੋ ਗਈ ਹੈ। ਤਾਂ ਪਤਨੀ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਤਾਂ ਉੱਥੇ ਉਹਨਾਂ ਦੀ ਆਖਰੀ ਵੀਡੀਓ ਸਾਹਮਣੇ ਆਈ ਹੈ, ਜਿਹੜੀ ਕਿ ਅ, ਉਹਨਾਂ ਦੀ ਪਤਨੀ ਦੇ ਵੱਲੋਂ ਹੀ ਸੋਸ਼ਲ ਅਕਾਊਂਟ ਤੇ ਸ਼ੇਅਰ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਮਹੀਨੇ ਪਹਿਲਾਂ ਹੀ ਸ਼ੁਭਮ ਤ੍ਰਿਵੇਦੀ ਦਾ ਵਿਆਹ ਹੋਇਆ ਸੀ। ਕਾਨਪੁਰ ਦੇ ਰਹਿਣ ਵਾਲੇ ਸੀ, ਵਪਾਰੀ ਸੀਗੇ, ਲਾਲ ਸੀਮੈਂਟ ਵਪਾਰੀ ਸੀਗੇ। ਤਾਂ ਜਿਸ ਤੋਂ ਬਾਅਦ ਕਾਨਪੁਰ ਦੇ ਵਪਾਰੀਆਂ ਦੇ ਵਿੱਚ ਵੀ ਸੋਗ ਦੀ ਲਹਿਰ, ਉਹਨਾਂ ਦੇ ਵੱਲੋਂ ਵੀ ਅ, ਪ੍ਰਦਰਸ਼ਨ ਕੀਤਾ ਗਿਆ। ਤਾਂ ਤਸਵੀਰ ਤੁਹਾਨੂੰ ਦਿਖਾ ਰਿਹਾ ਵੀਡੀਓ, ਜਿਹੜੀ ਕਿ ਬੜੀ ਹੀ ਅ, ਇੱਕ ਪਾਸੇ ਇਹ ਵੀਡੀਓ ਸਾਹਮਣੇ ਆਈ ਜਿੱਥੇ ਕਿ ਪੂਰੇ ਖੁਸ਼ ਨਜ਼ਰ ਆ ਰਹੇ ਨੇ, ਤਾਸ਼ ਖੇਡ ਰਹੇ ਨੇ ਆਪਣੇ ਪਰਿਵਾਰ ਦੇ ਨਾਲ। ਦੱਸਿਆ ਜਾ ਰਿਹਾ ਕਿ ਇੱਕ ਹੋਟਲ ਦਾ ਰੂਮ ਹੈ, ਜਿੱਥੇ ਕਿ ਪਰਿਵਾਰਕ ਮੈਂਬਰ ਸੀਗੇ, ਫੈਮਿਲੀ ਸੀਗੀ, ਜਿੱਥੇ ਉਹ ਤਾਸ਼ ਖੇਡ ਰਹੇ ਨੇ। ਮੈਂ ਸਭ ਨੂੰ ਹਰਾ ਦੇਵਾਂਗਾ, ਇਹ ਗੱਲ ਕਹਿ ਰਹੇ ਨੇ। ਤਾਂ ਇੱਕ ਪਾਸੇ ਇਹ ਵੀਡੀਓ ਹੈ, ਦੂਜੇ ਪਾਸੇ ਕੁਝ ਸਮੇਂ ਬਾਅਦ ਇੱਕ ਹੋਰ ਵੀਡੀਓ ਸਾਹਮਣੇ ਆਉਂਦੀ ਹੈ, ਜਿਹੜੀ ਕਿ ਸਭ ਨੂੰ ਹੈਰਾਨ ਕਰ ਦਿੰਦੀ ਹੈ, ਜਿਹੜੀ ਕਿ ਸਭ ਨੂੰ ਸੁੰਨ ਕਰ ਦਿੰਦੀ ਹੈ, ਜਦੋਂ ਪਹਿਲਗਾਮ ਦੇ ਵਿੱਚ ਇੱਕ ਅੱਤਵਾਦੀ ਹਮਲੇ ਦੌਰਾਨ ਸ਼ੁਭਮ ਦੀ ਮੌਤ ਹੋ ਜਾਂਦੀ ਹੈ। ਪਤਨੀ ਦੇ ਸਾਹਮਣੇ ਹੀ ਅੱਤਵਾਦੀਆਂ ਦੇ ਵੱਲੋਂ ਗੋਲੀਆਂ ਦੇ ਨਾਲ ਸ਼ੁਭਮ ਨੂੰ ਭੁੰਨ ਦਿੱਤਾ ਗਿਆ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਬੜੀ ਹੀ ਮੰਦਭਾਗੀ ਖਬਰ। ਉਧਰ ਖਬਰ ਇਹ ਵੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੀ ਪਤਨੀ ਸਦਮੇ ਦੇ ਵਿੱਚ ਹੈ, ਲਗਾਤਾਰ ਆਪਣੀ ਪਤਨੀ ਦੀ, ਆਪਣੇ ਪਤੀ ਦੀ ਫੋਟੋ ਲਗਾਤਾਰ ਦੇਖ ਰਹੀ ਹੈ ਤੇ ਆਪਣੇ ਪਤੀ ਦੀ ਸ਼ਰਟ ਦੋ ਦਿਨਾਂ ਤੋਂ ਉਹਨਾਂ ਨੇ ਪਾਈ ਹੋਈ ਹੈ। ਤਾਂ ਇੱਕ ਪਾਸੇ ਇਹ ਅ, ਜੋ ਵੀਡੀਓ ਸਾਹਮਣੇ ਆਈ ਹੈ, ਪਰ ਦੂਜੇ ਪਾਸੇ ਤੁਸੀਂ ਵੇਖੋ ਆਖਰੀ ਵੀਡੀਓ, ਸ਼ੁਭਮ ਤ੍ਰਿਵੇਦੀ, ਕਾਨਪੁਰ ਦੇ ਰਹਿਣ ਵਾਲੇ ਸੀਮੈਂਟ ਵਪਾਰੀ, ਦੋ ਮਹੀਨੇ ਪਹਿਲਾਂ ਵਿਆਹ ਹੁੰਦਾ, ਵਿਆਹ ਦੀ ਤਸਵੀਰ ਵੀ ਤੁਹਾਨੂੰ ਸਾਂਝੀ ਕਰ ਰਹੇ ਹਾਂ। ਦੋ ਮਹੀਨੇ ਪਹਿਲਾਂ ਹੀ ਵਿਆਹ ਹੁੰਦਾ ਹੈ, ਤਾਂ ਇਸ ਦੌਰਾਨ ਅ, ਜੰਮੂ ਕਸ਼ਮੀਰ ਘੁੰਮਣ ਦੇ ਲਈ ਜਾਂਦੇ ਨੇ, ਕਸ਼ਮੀਰ ਦੇ ਵਿੱਚ ਘੁੰਮਣ ਦੇ ਲਈ ਜਾਂਦੇ ਨੇ। ਇਸੇ ਦੌਰਾਨ ਇਸ ਹਮਲੇ ਦਾ ਉਹ ਸ਼ਿਕਾਰ ਹੋ ਜਾਂਦੇ ਨੇ। ਨਹੀਂ ਸੀ ਪਤਾ ਕਿ ਅਸੀਂ ਜਦੋਂ ਘੁੰਮਣ ਜਾ ਰਹੇ ਹਾਂ ਤਾਂ ਸਾਡੇ ਨਾਲ ਅਜਿਹੀ ਘਟਨਾ ਵਾਪਰ ਸਕਦੀ ਹੈ ਕਿ ਅਸੀਂ ਵਾਪਸ ਘਰ ਹੀ ਨਹੀਂ ਪਰਤਣਾ। ਇਹ ਸ਼ੁਭਮ ਨੂੰ ਸ਼ਾਇਦ ਅੰਦਾਜ਼ਾ ਅ, ਵੀ ਨਹੀਂ ਹੋਏਗਾ ਕਿ ਅਜਿਹੀ ਘਟਨਾ ਵੀ ਉਹਨਾਂ ਨੂੰ ਵਾਪਰ ਸਕਦੀ ਹੈ। ਤਾਂ ਆਖਰੀ ਵੀਡੀਓ ਤੋਂ ਨਾਲ ਸਾਂਝੀ ਕਰ ਰਹੇ, ਆਖਰੀ ਵੀਡੀਓ ਮੌਜ ਮਸਤੀ ਕਰ ਰਹੇ ਨੇ ਇੱਕ ਹੋਟਲ ਦੇ ਕਮਰੇ ਦੇ ਵਿੱਚ, ਤੇ ਕਿੰਨੇ ਖੁਸ਼ ਨਜ਼ਰ ਆ ਰਿਹਾ ਪੂਰਾ ਪਰਿਵਾਰ। ਪਰ ਉਸ ਤੋਂ ਬਾਅਦ ਜਦੋਂ ਪਰਿਵਾਰ ਤੱਕ ਇੱਕ ਹੋਰ ਵੀਡੀਓ ਪਹੁੰਚਦੀ ਹੈ ਤਾਂ ਉਸ ਤੋਂ ਬਾਅਦ ਪੂਰਾ ਪਰਿਵਾਰ ਜੋ ਹੈ ਉਹ ਸੁੰਨ ਹੋ ਜਾਂਦਾ। ਤਸਵੀਰਾਂ ਤੋਂ ਨਾਲ ਸਾਂਝੀਆਂ ਕਰ ਰਹੇ ਹਾਂ। ਸ਼ੁਭਮ ਦ੍ਰਿਵੇਦੀ, ਕਾਨਪੁਰ ਦੇ ਲਾਲ ਸੀਮੈਂਟ ਵਪਾਰੀ, ਮਹਿਜ਼ ਦੋ ਮਹੀਨੇ ਪਹਿਲਾਂ ਵਿਆਹ ਹੁੰਦਾ ਹੈ। ਉਸ ਤੋਂ ਬਾਅਦ ਉਹ ਵੀ ਘੁੰਮਣ ਗਏ ਸੀਗੇ। ਇਸ ਦੌਰਾਨ ਉਹਨਾਂ ਦੀ ਅੱਤਵਾਦੀ ਹਮਲੇ ਦੇ ਦੌਰਾਨ ਉਹਨਾਂ ਦੀ ਮੌਤ ਹੋ ਗਈ। ਅੱਤਵਾਦੀਆਂ ਦੇ ਵੱਲੋਂ ਪਤਨੀ ਦੇ ਸਾਹਮਣੇ ਹੀ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਸ਼ੁਭਮ ਨੂੰ, ਜਿਸ ਤੋਂ ਬਾਅਦ ਪੂਰੇ ਅ, ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਮਹਿਜ਼ ਦੋ ਮਹੀਨੇ ਪਹਿਲਾਂ ਵਿਆਹ ਹੁੰਦਾ। ਤਾਂ ਇੱਕ ਫਿਰ ਤੁਹਾਨੂੰ ਵੀਡੀਓ ਫਿਰ ਦਿਖਾ ਦਿੰਦੇ ਹਾਂ।